ਕਿ ਹਰਿਆਣਾ ਦੀ, ਉਹਨਾਂ ਦੀ, ਪੰਜਾਬ ਦੀ ਇਦਾਂ ਸਰਕਾਰਾਂ ਦੀ ਬਣਦੀ ਨਹੀਂ, ਕਹਿੰਦੇ ਕਿ ਸਾਨੂੰ ਪਾਣੀ ਚਾਹੀਦਾ, ਪਰ ਹੁਣ ਜਿੱਦਾਂ ਪਾਣੀ ਦੀ ਮਾਰ ਪਈ ਹੈ, ਹਰਿਆਣਾ ਨਾਲ ਖੜਿਆ।
ਸਾਨੂੰ ਬੜਾ ਰੋਸ ਹੈ ਜੀ, ਸਾਡਾ ਬੜਾ ਭਾਈ ਹੈ ਔਰ ਰਾਹਤ ਸਮੱਗਰੀ ਲੈ ਕੇ ਆਪਣਾ ਆ ਰਹੇ ਹਾਂ ਬਲਕਿ।
ਕਹਿੰਦੇ ਨੇ ਕਿ ਪੰਜਾਬ ਹੀ ਆਪਣੇ ਲੋਕਾਂ ਨੂੰ ਬਹੁਤ ਕੁਝ ਦੇ ਰਿਹਾ, ਵੀ ਜਿੰਨਾ ਰਾਸ਼ਨ ਦੇ ਰਿਹਾ, ਵੀ ਪੰਜਾਬ ਦੇ ਭਰਾਵਾਂ ਨੂੰ ਕੋਈ ਲੋੜ ਨਹੀਂ ਆਉਣ ਦੀ, ਇੱਥੇ ਬਹੁਤ ਕੁਝ ਹੈਗਾ।
ਜਿਵੇਂ ਤੁਸੀਂ ਪਹਿਲਾਂ ਕਿਹਾ ਸੀ ਕਿ ਪਾਣੀ ਦਾ ਮੁੱਦਾ, ਪਾਣੀ ਦਾ ਕੋਈ ਮੁੱਦਾ ਉਹ ਅਲੱਗ ਚੀਜ਼ ਹੈ, ਸਾਨੂੰ ਉਹ ਮੁੱਦੇ ਦੀ ਜ਼ਰੂਰਤ ਨਹੀਂ। ਆਹ ਅਸੀਂ ਜਦੋਂ ਅਸੀਂ ਦਿੱਲੀ ਰਹੇ ਹਾਂ, ਅਸੀਂ ਪੰਜਾਬ ਔਰ ਹਰਿਆਣਾ ਇਕੱਠੇ ਰਹੇ ਹਾਂ ਔਰ ਇਹ ਸਾਡਾ ਵੱਡਾ ਭਾਈ ਮੰਨਦੇ ਹਾਂ ਅਸੀਂ ਹਰਿਆਣੇ ਵਾਲੇ। ਔਰ ਸਾਨੂੰ ਜਦੋਂ ਇਹਨਾਂ ਉੱਤੇ ਇੱਕ ਆਪਦਾ ਆ ਗਈ, ਵੀ ਵਿਪੱਤੀ ਆ ਗਈ, ਜੋ ਪਾਣੀ ਨੇ ਮਾਰ ਕੀਤੀ, ਉਹਨੂੰ ਦੇਖਦੇ ਹੋਏ ਸਾਡੇ ਦਿਲ ਦੇ ਉੱਤੇ ਬਹੁਤ ਸੱਟ ਲੱਗੀ ਔਰ ਸਾਡੇ ਹੀ ਨਹੀਂ ਸਾਡੇ
ਹਰਿਆਣਾ ਖੜ ਗਿਆ ਨਾਲ ਪੰਜਾਬ ਦੇ, ਐਦਾਂ ਹੀ ਹੁਣ ਸਾਰੇ ਪੰਜਾਬੀ ਪੰਜਾਬੀਆਂ ਨਾਲ ਹੀ ਖੜਦੇ ਨੇ।
और हम पंजाब के साथ कंधे से कंधा मिला के खड़े हैं, पंजाब वालों को मरने नहीं देंगे। सरकारें तो ये पॉलिटिक्स है, पॉलिटिक्स ये तो चलती रहती है इनकी, तो इन्होंने तो हरियाणा पंजाब लड़ा के रखना है, तभी जाके इनको वोट हासिल होगी।
ਹਰਿਆਣੇ ਨੂੰ ਪਾਣੀ ਨਹੀਂ ਦਿੰਦੇ, ਫਿਰ ਯਾਨੀ ਪਾਣੀਆਂ ਨੂੰ ਲੈ ਕੇ ਹੀ ਲੜੀ ਜਾਂਦੇ ਨੇ। ਹੁਣ ਪੰਜਾਬ ਦੇਖ ਲਓ ਪਾਣੀ ਦੇ ਵਿੱਚ ਕਿੰਨਾ ਡੁੱਬ ਰਿਹਾ।
पास कौन से पानी की कमी है? कोई कोई कमी नहीं है हरियाणा के पास पानी की। नहीं पंजाब देता कोई बात नहीं, हमारा बड़ा भाई है।
नहीं, पंजाब का तो वो है, पंजाब ये तो सारा हरियाणा पंजाब सारा इकट्ठी था यो। ये तो न राजनीति ने अलग अलग कर दिया, ये तो एक कागजों कागजों में अलग है, लेकिन अंदरूनी तो हरियाणा पंजाब एक है। परमात्मा का रोल तो इसमें सिर्फ चालीस परसेंट है, साठ परसेंट तो यो सरकार की सोच का है, जानबूझ के कराओ नहीं यो। ये पंजाब का नुकसान नहीं होया, ये ये समझो हरियाणा और पंजाब का दोनों का नुकसान होया। अगर बीस साल भी ऐसे हमारे साथ होंगे रहा पंजाब में होंगे तो बीस साल भी हम पंजाब को ऐसे हाथ नहीं करने देंगे, मुंह में रोटी पै के आए उनके। साथ नहीं दे रहे हरियाणा वाले, साथ नहीं दे रहे, ऐसा कुछ नहीं है। हरियाणा के लोग थोड़े ठंडे हैं, ये कच्चा दूध और लस्सी ज्यादा पीवा नहीं लेट चला। पंजाबी लोग जो मैं चाय ज्यादा पीवा, उनमें गर्माइश ज्यादा है। अगर हमने भी कहा भी दस हजार ट्राली रोज आनी चाहिए, हम तो दस दस हजार ट्राली रोज ही रहने तो पंजाब में भेज दी।
ਜਿਵੇਂ ਸਭ ਜਾਣਦੇ ਨੇ ਕਿ ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਨਾਲ ਹੜ੍ਹਾਂ ਦੀ ਮਾਰ ਪਈ ਹੋਈ ਹੈ ਤੇ ਪੂਰਾ ਪੰਜਾਬ ਤਾਂ ਕੀ ਹਰਿਆਣੇ ਦੇ ਲੋਕ ਵੀ ਨਾਲ ਖੜ ਗਏ ਨੇ। ਜਿਵੇਂ ਕਹਿੰਦੇ ਨੇ ਪੰਜਾਬ ਦਾ ਭਰਾ ਹਰਿਆਣਾ, ਤੇ ਅੱਜ ਹਰਿਆਣਾ ਤੋਂ ਜਿਹੜੀ ਟਰੈਲੀਆਂ ਜਾ ਰਹੀਆਂ ਨੇ ਪੰਜਾਬ ਦੇ ਵਿੱਚ, ਅਸੀਂ ਦੇਖਿਆ ਕਿ ਰੋਡ ਤੇ ਜਾ ਰਹੀਆਂ ਸੀ ਰਾਜਪੁਰਾ ਤੋਂ ਲੰਘਦੇ ਹੋਏ, ਅਸੀਂ ਕਿਹਾ ਕਿਉਂ ਨਾ ਭਰਾਵਾਂ ਦੇ ਨਾਲ ਗੱਲ ਕੀਤੀ ਜਾਵੇ, ਕਿਉਂਕਿ ਅੱਜ ਪੰਜਾਬ ਦੇ ਵਿੱਚ ਜੋ ਪਾਣੀ ਨੂੰ ਲੈ ਕੇ ਕਾਫੀ ਲੋਕ ਤਰਸੇ ਹੋਏ ਨੇ, ਜਿਸ ਤਰੀਕੇ ਨਾਲ ਖਾਣੇ ਤੋਂ ਤੇ ਮੱਝਾਂ ਦੀ ਕਾਫੀ ਡੈਥ ਹੋ ਗਈ ਹੈ ਤੇ ਕਾਫੀ ਫਸਲਾਂ ਖਰਾਬ ਹੋ ਗਈਆਂ ਨੇ, ਤੇ ਉਸੇ ਤੋਂ ਹੀ ਹਰਿਆਣਾ ਦੇ ਲੋਕ ਵੀ ਭਰ ਭਰ ਕੇ ਟਰੈਲੀਆਂ ਪੰਜਾਬ ਦੇ ਵਿੱਚ ਜਾ ਰਹੇ ਸੀ। ਸੋ ਗੱਲਬਾਤ ਕਰਾਂਗੇ। ਸੋ ਆਪਣੇ ਨਾਲ ਭਰਾ ਖੜੇ ਆ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਨਾਂ ਤੁਹਾਡਾ?
ਰਮਨਦੀਪ ਸਿੰਘ।
ਰਮਨਦੀਪ ਜੀ, ਕਿੱਥੋਂ ਆਏ ਹੋ?
ਆਪਾਂ ਜੀ ਡਿਸਟ੍ਰਿਕਟ ਅੰਬਾਲਾ, ਪਿੰਡ ਡੇਰਾ ਸਲੇਮਪੁਰ, ਤੇ ਆ ਸਾਡੇ ਨਾਲ ਸਾਡੇ ਸਾਥੀ ਨੇ, ਸਾਡੇ ਪੜੋਸੀ ਆ, ਯਮੁਨਾ ਨਗਰ ਡਿਸਟ੍ਰਿਕਟ ਤੋਂ ਨੇ।
यमुनानगर।
ਅੱਛਾ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੁਣ ਪਾਣੀ ਦੀ ਮਾਰ ਪਈ ਹੋਈ ਹੈ ਕਾਫੀ, ਤੁਸੀਂ ਹਰਿਆਣਾ ਤੋਂ ਆਏ ਹੋਏ ਹੋ, ਅਕਸਰ ਹੀ ਕਹਿੰਦੇ ਹੋ ਕਿ ਹਰਿਆਣਾ ਦੀ ਉਹਨਾਂ ਦੀ ਪੰਜਾਬ ਦੀ ਇਦਾਂ ਸਰਕਾਰਾਂ ਦੀ ਬਣਦੀ ਨਹੀਂ, ਕਹਿੰਦੇ ਕਿ ਸਾਨੂੰ ਪਾਣੀ ਚਾਹੀਦਾ, ਪਰ ਹੁਣ ਜਿੱਦਾਂ ਪਾਣੀ ਦੀ ਮਾਰ ਪਈ ਹੈ ਹਰਿਆਣਾ ਨਾਲ ਖੜਾ।
ਹਾਂਜੀ ਹਾਂ, ਬਿਲਕੁਲ ਨਾਲ ਖੜਾ ਜੀ ਆਪਾਂ ਰਾ- ਸਾਰੇ ਰਾਹਤ, ਸਾਨੂੰ ਬੜਾ ਰੋਸ ਹੈ ਜੀ, ਸਾਡਾ ਬੜਾ ਭਾਈ ਹੈ ਔਰ ਰਾਹਤ ਸਮੱਗਰੀ ਲੈ ਕੇ ਆਪਣਾ ਆ ਰਹੇ ਹਾਂ, ਬਲਕਿ ਸਾ ਫੋਨ ਆ ਗਏ ਉਧਰੋਂ ਵੀ ਰੁਕ ਜਾਓ, ਨਹੀਂ ਤਾਂ ਹੋਰ ਬਹੁਤ ਟਰਾਲੀਆਂ ਤਿਆਰ ਆ ਆਉਣ ਨੂੰ। ਹਾਂਜੀ।
ਵੈਸੇ ਪੰਜਾਬ ਦੇ ਲੋਕ ਤਾਂ ਇਹ ਵੀ ਗੱਲਾਂ ਕਰਦੇ ਨੇ ਕਿ ਪੰਜਾਬ ਹੀ ਆਪਣੇ ਲੋਕਾਂ ਨੂੰ ਬਹੁਤ ਕੁਝ ਦੇ ਰਿਹਾ, ਵੀ ਜਿੰਨਾ ਰਾਸ਼ਨ ਦੇ ਰਿਹਾ, ਵੀ ਪੰਜਾਬ ਦੇ ਭਰਾਵਾਂ ਨੂੰ ਕੋਈ ਲੋੜ ਨਹੀਂ ਆਉਣ ਦੀ, ਇੱਥੇ ਬਹੁਤ ਕੁਝ ਹੈਗਾ।
ਨਹੀਂ, ਚਲੋ ਜੇ ਲੋੜ ਤਾਂ ਕੋਈ ਨਹੀਂ, ਹੁਣ ਸਾਨੂੰ ਤਾਂ ਆ- ਆ ਪਿੱਛੋਂ ਕੌ- ਆ, ਪਿੰਡ ਵਾਲੇ ਵੀ ਚਲੋ ਐਕਚੁਅਲੀ ਤੇ ਆਪਾਂ ਹੁਣ ਸਾਨੂੰ ਆਪਣਾ ਮਨ ਨਹੀਂ ਮੰਨਦਾ ਵੀ ਅਸੀਂ ਜਾ ਕੇ ਇੱਕ ਵਾਰ ਆਪਣਾ ਦਾਨ ਪੁੰਨ ਕਰਕੇ ਆਉਣਾ, ਕਿਉਂਕਿ ਜਿੱਥੇ ਵੀ ਕੋਈ ਆਫਤ ਪੈਂਦੀ ਹੈ ਕਿਸਾਨ ਮਜ਼ਦੂਰ ਖੜਦਾ ਨਾਲ ਇਕੱਠਾ ਹੋ ਕੇ, ਭਾਵੇਂ ਕਿਤੇ ਵੀ ਪਏ। ਤੇ ਪੰਜਾਬ ਤਾਂ ਸਾਡਾ ਬੜਾ ਭਾਈ ਹੈ, ਉਹ ਤਾਂ ਅਸੀਂ ਖੜਨਾ ਹੀ ਖੜਨਾ ਜੀ।
ਕੀ ਬਾਤ ਹੈ ਜੀ, ਬਹੁਤ ਵਧੀਆ। ਅੱਗੇ ਤੁਹਾਡੇ ਕੀ ਨਾਂ ਹੈ ਜੀ?
ਰਘਵੀਰ ਸਿੰਘ।
ਰਘਵੀਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਤੁਸੀਂ ਜੋ ਪੰਜਾਬ ਦੇ ਵਿੱਚ ਹਾਲਾਤ ਬਣੇ ਹੋਏ ਆ, ਆਮ ਲੋਕਾਂ ਦੇ ਵਿੱਚ ਇਹ ਗੱਲ ਚਰਚਾ ਹੈ, ਕਹਿੰਦੇ ਕਿ ਜਿਸ ਤਰ੍ਹਾਂ ਜੋ ਵੀ ਹੋਇਆ ਬੜਾ ਮਾੜਾ ਹੋਇਆ ਤੇ ਅੱਜ ਸਾਰੇ ਹੀ ਪੰਜਾਬੀ ਪੰਜਾਬ ਦੇ ਨਾਲ ਖੜੇ ਨੇ, ਔਰ ਤੁਸੀਂ ਵੀ ਹਰਿਆਣੇ ਤੋਂ ਆਏ ਹੋ, ਕਿਸ ਤਰ੍ਹਾਂ ਦੇਖਦੇ ਹੋ ਹਾਲਾਤਾਂ ਨੂੰ?
ਜਿਵੇਂ ਤੁਸੀਂ ਪਹਿਲਾਂ ਕਿਹਾ ਸੀ ਕਿ ਪਾਣੀ ਦਾ ਮੁੱਦਾ, ਪਾਣੀ ਦਾ ਕੋਈ ਮੁੱਦਾ ਉਹ ਅਲੱਗ ਚੀਜ਼ ਹੈ, ਸਾਨੂੰ ਉਹ ਮੁੱਦੇ ਦੀ ਜ਼ਰੂਰਤ ਨਹੀਂ। ਆਹ ਅਸੀਂ ਜਦੋਂ ਹੀ ਦਿੱਲੀ ਰਹੇ ਹਾਂ, ਅਸੀਂ ਪੰਜਾਬ ਔਰ ਹਰਿਆਣਾ ਇਕੱਠੇ ਰਹੇ ਹਾਂ ਔਰ ਇਹ ਸਾਡਾ ਵੱਡਾ ਭਾਈ ਮੰਨਿਆ ਸੀ ਹਰਿਆਣੇ ਵਾਲੇ। ਔਰ ਸਾਨੂੰ ਜਦੋਂ ਇਹਨਾਂ ਉੱਤੇ ਇੱਕ ਆਪਦਾ ਆ ਗਈ, ਵੀ ਵਿਪੱਤੀ ਆ ਗਈ, ਜੋ ਪਾਣੀ ਨੇ ਮਾਰ ਕੀਤੀ, ਉਹਨੂੰ ਦੇਖਦੇ ਹੋਏ ਸਾਡੇ ਦਿਲ ਦੇ ਉੱਤੇ ਬਹੁਤ ਸੱਟ ਲੱਗੀ। ਔਰ ਸਾਡੇ ਹੀ ਨਹੀਂ, ਸਾਡੇ ਪਿੰਡਾਂ ਦੇ ਐਨ I R ਵੀਰਾਂ ਦੇ, ਹੋਰ ਫੌਜੀਆਂ ਦੇ, ਜੋ ਵੀ ਆ, ਸਭ ਨੇ ਅਸੀਂ ਮਨ ਤਨ ਨਾਲ ਸੇਵਾ ਕਰਨ ਕੁਛ ਪਸ਼ੂਆਂ ਦਾ ਚਾਰਾ ਹੋਰ ਸਭ ਕੁਝ ਲੈ ਕੇ ਆਏ ਆ, ਜਿੰਨਾ ਵੀ ਸਾਡੇ ਕੋਲ ਸੁਵਿਧਾ ਹੋਇਆ ਇੱਕ ਅਸੀਂ ਖੁਦ ਜਾ ਕੇ ਉੱਥੇ ਆਪਣੇ ਅੱਖਾਂ ਨਾਲ ਦੇ ਕੇ ਦੇ ਕੇ ਆਵਾਂਗੇ।
ਬਹੁਤ ਵਧੀਆ ਗੱਲ ਕੀਤੀ। ਸੋ ਨੌਜਵਾਨ ਵੀ ਖੜੇ ਹੋਏ ਨੇ ਭਰਾ, ਕਿਉਂਕਿ ਕਹਿੰਦੇ ਨੇ ਕਿ ਜਿਸ ਤਰੀਕੇ ਦੇ ਨਾਲ ਬੇਸ਼ੱਕ ਤੋਂ ਸਰਕਾਰਾਂ ਇੱਕ ਦੂਜੇ ਨੂੰ, ਯਾਨੀ ਪੰਜਾਬ ਨੂੰ ਹਰਿਆਣੇ ਨੂੰ ਆਪਸ ਦੇ ਵਿੱਚ ਇੱਕ ਦੂਜੇ ਨੂੰ ਟਾਰਗੇਟ ਕਰਦੀਆਂ, ਪਰ ਚਾਹੇ ਨੌਜਵਾਨ ਕਰ ਲਈਏ, ਚਾਹੇ ਆਪਸ ਦੇ ਵਿੱਚ, ਚਾਹੇ ਦੂਜੇ ਭਰਾਵਾਂ ਦੀ ਗੱਲ ਕਰੀਏ, ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚ ਵੀ ਨਾਲ ਖੜੇ ਸੀ। ਸੋ ਨੌ- ਨੌਜਵਾਨ ਖੜੇ ਆ। ਭਾਜੀ, ਕੀ ਨਾਂ ਹੈ ਤੁਹਾਡਾ?
ਅਨਮੋਲਪ੍ਰੀਤ ਜੀ।
ਅਨਮੋਲ ਵੀਰ, ਅਨਮੋਲ ਵੀਰ, ਕੀ ਕਹਿਣਾ ਚਾਹੁੰਦੇ ਹੋ ਕਿ ਜੋ ਅੱਜ ਪੰਜਾਬ 'ਚ ਵਿਪਤਾ ਪਈ ਹੈ?
ਪੰਜਾਬ 'ਚ ਤਾਂ ਬਈ ਜੀ ਹਰਿਆਣਾ ਵੀ ਨਾਲ ਖੜਾ, ਚਲੋ ਦਿਨ ਆਦੇ ਦਿੰਦੇ ਮਾੜੇ ਚੰਗੇ, ਕੋਈ ਨਹੀਂ, ਪੰਜਾਬ ਦੇ ਅੱਗੇ ਮਾ- ਆਏ ਸੀ, ਹੁਣ ਹਰਿਆਣਾ ਖੜ ਗਿਆ ਨਾਲ ਪੰਜਾਬ ਦੇ। ਐਦਾਂ ਹੀ ਹੁਣ ਸਾਰੇ ਪੰਜਾਬੀ ਪੰਜਾਬੀਆਂ ਨਾਲ ਹੀ ਖੜਦੇ ਨੇ। ਪੰਜਾਬੀ ਕੀ ਪੰਜਾਬ ਸਭ ਮੁਸਲਮਾਨ ਵੀ ਵਿਚਾਰੇ ਬਹੁਤ ਖੜੇ ਨੇ ਸ- ਪੰਜਾਬ ਦੇ ਨਾਲ। ਕਿੱਥੋਂ ਕਿੱਥੋਂ ਲੋਕੀ ਆ ਰਹੇ ਜੀ, ਬਹੁਤ ਸੇਵਾ ਕਰਦੇ ਪਏ ਪੰਜਾਬ ਦੇ ਵਾਸਤੇ ਔਰ ਮਹਾਰਾਜ ਤਰੱਕੀਆਂ ਬਖਸ਼ੇ, ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਬਹੁਤ ਵਧੀਆ ਤੁਸੀਂ ਗੱਲਬਾਤ ਕੀਤੀ। ਸੋ ਇੱਧਰ ਅ, ਤਾਊ ਜੀ ਵੀ ਬੈਠੇ ਨੇ, ਇਹਦੇ ਨਾਲ ਗੱਲ ਕਰਦੇ ਹਾਂ। ਤਾਊ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿ ਜੋ ਅੱਜ ਫੈਲੀ ਹੋਈ ਹੈ ਔਰ ਤੁਸੀਂ ਹਰਿਆਣਾ ਤੋਂ ਆਏ ਹੋ। ਪਹਿਲਾਂ ਤਾਂ ਪਿੰਡ ਦੱਸ ਦਿਓ, ਕਿਹੜੇ ਪਿੰਡੋਂ ਆਏ ਹੋ?
हम आए हैं तहसील जगाधरी, शाहपुर जाटान से आए हैं और हम पंजाब के साथ कंधे से कंधा मिला के खड़े हैं। पंजाब वालों को मरने नहीं देंगे।
ਕਿਆ ਬਾਤ ਹੈ ਜੀ, ਬਹੁਤ ਵੱਡੀ ਤੁਸੀਂ ਗੱਲ ਆਖੀ ਹੈ ਕਿ ਪੰਜਾਬ ਵਾਲਿਆਂ ਨੂੰ ਮਰਨ ਨਹੀਂ ਦੇਵਾਂਗੇ। ਹਾਲਾਂਕਿ ਕਹਿੰਦੇ ਨੇ ਕਿ ਪੰਜਾਬ ਸਾਡਾ ਵੱਡਾ ਭਰਾ ਹੈ। ਅੱਛਾ, ਸਰਕਾਰਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿ ਆਪਸ ਦੇ ਵਿੱਚ ਇੱਕ ਦੂਜੇ ਨੂੰ ਟਾਰਗੇਟ ਕਰਦੀਆਂ ਰਹਿੰਦੀਆਂ ਨੇ ਕਿ ਪ- ਚਾਹੇ ਪਾਣੀਆਂ ਦੇ ਮੁੱਦੇ ਨੂੰ ਲੈ ਲਈਏ, ਹੋਰ ਮੁੱਦਿਆਂ ਨੂੰ ਲੈ ਕੇ ਗੱਲ ਕਰ ਲਈਏ, ਪਰ ਜਿਹੜਾ ਤੁਹਾਡਾ ਆਪਣਾ ਆਪ ਭਾਈਚਾਰਾ ਹੈ ਉਹ ਬਹੁਤ ਗੂੜ੍ਹਾ ਹੈ।
हम अपना हरियाणा पंजाब का भाईचारा तो बहुत गूढ़ा है और सरकारें तो ये पॉलिटिक्स है, पॉलिटिक्स ये तो चलती रहती है इनकी तो। इन्होंने तो हरियाणा पंजाब लड़ा के ही रखना है, तभी जाके इनको वोट हासिल होगी।
ਅੱਛਾ, ਪਰ ਉਹ ਕਹਿੰਦੇ ਨੇ ਕਿ ਹਰਿਆਣੇ ਨੂੰ ਪਾਣੀ ਨਹੀਂ ਦਿੰਦੇ, ਫਿਰ ਯਾਨੀ ਪਾਣੀਆਂ ਨੂੰ ਲੈ ਕੇ ਹੀ ਲੜੀ ਜਾਂਦੇ ਨੇ। ਹੁਣ ਪੰਜਾਬ ਦੇਖ ਲਓ ਪਾਣੀ ਦੇ ਵਿੱਚ ਕਿੰਨਾ ਡੁੱਬ ਰਿਹਾ।
नहीं, कोई कोई दिक्कत नहीं है। हरियाणा के पास कौन से पानी की कमी है? कोई कोई कमी नहीं है हरियाणा के पास पानी की। नहीं पंजाब देता, कोई बात नहीं, हमारा बड़ा भाई है, बड़े भाई का फर्ज बनता है छोटे भाई को देना।
ਬਹੁਤ ਵਧੀਆ ਤੁਸੀਂ ਗੱਲਾਂ ਕੀਤੀਆਂ। ਭਾਜੀ, ਤੁਹਾਡੇ ਕੀ ਨਾਂ ਜੀ?
सुरेंद्र मलिक जी।
ਸੁਰਿੰਦਰ ਮਲਿਕ ਜੀ, ਅਹ ਕੀ ਕੀ ਸਮਾਨ ਜਾ ਰਿਹਾ ਵੈਸੇ ਲੋਕਾਂ ਵਾਸਤੇ?
देखो जी, खाने का राशन है, खाने का राशन लोगों वास्ते हैगा जी, ते दूसरा डंगरों का, पशुओं का चारा है जी सारा, वो सारा लेकर अपने सारे जा रहे हैं जी।
ਤੁਹਾਡੇ ਕੀ ਨਾਂ ਹੈ ਜੀ?
नायब सिंह लंबरदार।
ਅੱਛਾ ਜੀ, ਲੰਬੜਦਾਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਪਣੇ ਪੰਜਾਬ ਦੇ ਭਾਈਚਾਰੇ ਬਾਰੇ?
पंजाब नहीं, पंजाब का तो वो है, पंजाब ये तो सारा हरियाणा पंजाब सारा इकट्ठी था यो। ये तो ना राजनीति ने अलग अलग कर दिया, ये तो एक कागजों कागजों में अलग है, लेकिन अंदरूनी तो हरियाणा पंजाब एक है। रही है जो परमात्मा ने मार करी है वो, ये चालीस परसेंट तो परमात्मा ने करी और साठ परसेंट ये सरकार ने करी। परमात्मा का रोल तो इसमें सिर्फ चालीस परसेंट है, साठ परसेंट तो ये सरकार की सोच का है, जानबूझ के कराया उन्हें। यो पानी पहले इकट्ठा कर दिया, फिर एकदम छोड़ छोड़ दिया। रही नुकसान की बात, ये पंजाब का नुकसान नहीं होया, ये ये समझो हरियाणा और पंजाब का दोनों का नुकसान होया। रही खाने पाने की बात, अगर बीस साल भी ऐसे हमारे साथ होंगे रहा पंजाब में होंगे तो बीस साल भी हम पंजाब को ऐसे हाथ नहीं करने देंगे, मुंह में रोटी पै के आए उनके।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਵੱਡੀ ਗੱਲ ਕਰੀ ਹੈ ਭਰਾਵਾਂ ਨੇ। ਹਾਂਜੀ ਹਾਂਜੀ, ਬੋਲੋ, ਕੀ ਕਹਿ ਰਹੇ ਸੀ?
एक थोड़ा सा मैं एक दो चैनल देखा, यूट्यूब पे देखा, एक दो भाई दो तीन अपने पंजाबी भाइयों ने दी, अब हरियाणा वाले साथ नहीं दे रहे, हरियाणा वाले साथ नहीं दे रहे, ऐसा कुछ नहीं है। हरियाणा के लोग थोड़े ठंडे हैं, एक कच्चा दूध और लस्सी ज्यादा पीवा नहीं लेट चला। पंजाबी लोग जो मैं चाय ज्यादा पीवा, उनमें गर्माइश ज्यादा है, इसलिए हमारा तो सहज है। अगर हमने भी कहा भी दस हजार ट्राली रोज आनी चाहिए, हम तो दस दस हजार ट्राली रोज ही रहने तो पंजाब में भेज दे, वह तो ट्रालियों की लाइन लग रही, उधर की लग रही। और ये तो रोक रखी है हमने, अभी रूटीन में चलो, आगे जाते हैं क्या रूटीन में चलो, अभी तो महीना दो महीना च- चलेगा ये। ये तो क्या करे सिस्टम हम वहाँ ये कर रहे, अभी एक थोड़ा इकट्ठा कर रहे, दो दो चार चार ट्रालियाँ वहाँ दे आनी आप अपने हल्के में थे।
जैसे अब आए अपने गांव में से है, छोटा सा गांव है हमारा, ज़्यादा नहीं है, छः सौ सात सौ आबादी सारी है। दो ट्राली है री, दो ट्राली का फिर हम इकट्ठा कर लेंगे जाके, उसने पंद्रह दिन बाद फिर लेंगे। ये यहीं तक नहीं सीमित है, अभी आज चक्कर मार दिया उसके बाद नहीं आना, ना ना ना, ऐसा नहीं है। रूटीन में चलते रहा गए हो, जब तक हमारा पंजाब खुशहाल नहीं होगा चलते रहेगा, कोई दिक्कत नहीं है हमने।
ਕੀ ਬਾਤ ਹੈ ਜੀ, ਬਹੁਤ ਵਧੀਆ ਤੁਸੀਂ ਗੱਲਾਂ ਬਾਤਾਂ ਕੀਤੀਆਂ। ਸੋ ਭਾਜੀ, ਜਾਂਦੇ ਜਾਂਦੇ ਫਿਰ ਕੀ ਕਹਿਣਾ ਚਾਹੋਗੇ? ਥੋੜਾ ਪਿੱਛੇ ਦੇਖ ਕੇ, ਰੋਡ ਚੱਲ ਰਿਹਾ। ਅੱਛਾ, ਪੰਜਾਬ ਦੇ ਨੌਜਵਾਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਅੱਜ ਜੋ ਵੀ ਹੋ ਰਿਹਾ? ਕਿਉਂਕਿ ਬਹੁਤ ਸਾਰੇ ਲੋਕ ਇਹ ਗੱਲਾਂ ਕਰ ਰਹੇ ਨੇ ਕਿ ਜਿਹੜਾ ਰਾਸ਼ਨ ਹੈ ਉਹ ਜ਼ਿਆਦਾ ਹੋ ਚੁੱਕਿਆ ਹੈ ਜਾਂ ਜਿਹੜੀ ਰਾਹਤ ਸਮੱਗਰੀ ਹੈ ਉਹ ਜ਼ਿਆਦਾ ਹੋ ਚੁੱਕਿਆ ਹੈ, ਹਰਿਆਣਾ ਵਾਲਿਆਂ ਨੂੰ ਰੁਕ ਜਾਣਾ ਚਾਹੀਦਾ ਹੈ।
ਨਹੀਂ ਭਾਜੀ, ਅਸੀਂ ਤਾਂ ਰੁਕੇ ਹੋਏ ਆ, ਇਹ ਤਾਂ ਹੁਣ ਹਾਲੇ ਸ਼ੁਰੂਆਤ ਹੈ ਸਾਡੀ। ਕੋਈ ਗੱਲ ਨਹੀਂ, ਹਲੇ ਪਿੱਛੇ ਬਹੁਤ ਟਰਾਲੀਆਂ ਨੇ ਅਸੀਂ ਰੋਕੀਆਂ ਹੋਈਆਂ। ਜਦ ਜਿਸ ਹਿਸਾਬ ਦੀ ਲੋੜ ਹੋਊਗੀ, ਅਸੀਂ ਉਸ ਹਿਸਾਬ ਦਾ ਸਾਰਾ ਕੰਮ ਅਸੀਂ ਕਰਿਆ ਹੋਇਆ, ਫਿੱਟ ਹੋਇਆ ਪਿਆ ਸਾਡਾ। ਜਦ ਵੀ ਅੱਗੇ ਹੁਣ ਜਿਵੇਂ ਰੇਗਾ ਵੜ ਗਿਆ ਘਰਾਂ 'ਚ, ਅਸੀਂ ਉਹਦੀ ਵੀ ਤਿਆਰੀ ਕਰੀ ਹੋਈ ਹੈ। ਉਹ ਤੋਂ ਬਾਅਦ ਖੇਤਾਂ ਦੀ ਮਿੱਟੀ ਚੱਕਣੀ ਹੈ, ਉਹਦੇ ਵੀ ਅਸੀਂ ਡੀਜ਼ਲ ਦੀ ਤਿਆਰੀ ਕਰੀ ਹੋਈ। ਸਾਰਾ ਕੁਝ ਸਾਡਾ ਫਿੱਟ ਪਿਆ, ਬਸ ਉੱਥੇ ਪਾਣੀ ਉਤਰਨ ਦੀ ਦੇਰ ਹੈ।
ਇਹ ਅਸੀਂ ਇਹ ਅਸੀਂ ਤਾਂ ਸਮਾਨ ਨਹੀਂ ਰੋਕ ਸਕੇ ਕਿਉਂਕਿ ਅਸੀਂ ਸਮਾਨ ਲੈ ਬੈਠੇ ਸੀ ਔਰ ਇਕੱਠਾ ਕਰ ਬੈਠੇ।
ਬਹੁਤ ਵਧੀਆ ਜੀ।
ਜੇ ਅਸੀਂ ਇਹਨੂੰ ਰੋਕ ਲੈਂਦੇ ਤੇ ਇਹ ਸਮਾਨ ਸਾਡਾ ਖਰਾਬ ਹੋ ਜਾਣਾ ਸੀ। ਇਸ ਕਰਕੇ ਇਹਨੂੰ ਉੱਥੇ ਕਿਸੇ ਨਾ ਕਿਸੇ ਦੇ ਲੇਖੇ ਲੱਗ ਜਾਏਗਾ।
ਕਣਕ ਬਿਜਾਈ ਦੇ ਲਈ ਡੀਏਪੀ, ਬੀਜ, ਸਾਰਾ ਕੁਝ ਸਾਡਾ ਅਵੇਲੇਬਲ ਹੈ। ਬਸ ਹੁਣ ਅੱਗੇ ਅੱਗੇ ਸਟੈਪ ਬਾय ਸਟੈਪ ਜਿਹੜੀ ਚੀਜ਼ ਦੀ ਲੋੜ ਹੋਊਗੀ ਨਾ, ਉਹ ਚੀਜ਼ ਉਹਨਾਂ ਕੋਲ ਪਹੁੰਚਾ ਦਿੱਤੀ ਜਾਊਗੀ।
ਸੋ ਧੰਨਵਾਦ, ਤੁਸੀਂ ਆਪਦਾ ਸਮਾਂ ਦਿੱਤਾ। ਸਤਿ ਸ੍ਰੀ ਅਕਾਲ। ਸੋ ਗੱਲਬਾਤ ਕਰਾਈ ਹੈ ਅਸੀਂ ਹਰਿਆਣਾ ਦੇ ਭਰਾਵਾਂ ਦੇ ਨਾਲ ਜੋ ਟਰੈਲੀਆਂ ਭਰ ਕੇ ਪੰਜਾਬ ਦੇ ਵੱਲ ਜਾ ਰਹੇ ਨੇ। ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਅੱਜ ਪਾਣੀ ਦੀ ਮਾਰ ਹੈ, ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਨੂੰ ਕਦੇ ਵੀ ਹੱਥ ਐਦਾਂ ਨਹੀਂ ਕਰਨ ਦੇਵਾਂਗੇ, ਚਾਹੇ ਵੀਹ ਸਾਲ ਹੋ ਜਾਣ, ਅਸੀਂ ਕਦੇ ਵੀ ਪੰਜਾਬ ਨੂੰ, ਆਪਣੇ ਭਰਾ ਨੂੰ ਨੀਚੇ ਨਹੀਂ ਲੱਗਣ ਦੇਵਾਂਗੇ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ Freedom TV ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਥੂਆ ਦੇ ਨਾਲ ਸੋਨੂ ਜਾਸਲਾ ਦੀ ਰਿਪੋਰਟ, ਪੰਜਾਬ।